ਹਾਂਜੀ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਅੱਜ ਮੈਂ ਜਰਮਨ ਦੇ ਇੱਕ ਪਿੰਡ ਵਿੱਚ ਆਇਆ ਸੀਗਾ ਤੇ ਇੱਥੇ ਸਾਨੂੰ ਬੜੇ ਸਤਿਕਾਰਯੋਗ ਅੰਕਲ ਜੀ ਹੁਣੀ ਮਿਲੇ, ਜਿਨ੍ਹਾਂ ਨੇ ਮੈਂ ਕਹਿੰਦਾ ਕਿ ਬਾਬਿਓ 64-65 ਸਾਲ ਇਸ ਯੂਰਪ ਦੀ ਧਰਤੀ ਨੂੰ, ਇੰਗਲੈਂਡ ਦੀ ਧਰਤੀ ਨੂੰ ਦਿੱਤੇ ਆ। ਤੇ ਜਦੋਂ ਅੱਜ ਮਿਲੇ ਆ, ਗੱਲਾਂ ਬਾਤਾਂ ਹੋਈਆਂ ਬਾਈ, ਸੁਣ ਸੁਣ ਕੇ ਗੱਲਾਂ ਮੈਂ ਹੈਰਾਨ ਰਹਿ ਗਿਆ। ਤੇ ਅੰਕਲ ਹੁਣਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ ਤੇ ਗੱਲਾਂ ਬਾਤਾਂ ਤੁਹਾਨੂੰ ਦੱਸਦੇ ਆ। ਤੇ ਅੰਕਲ ਨੇ ਕਹਿੰਦੇ ਕਿ ਆ ਪਿੱਛੇ ਨਾ ਬੜੇ ਚਾਅ ਦੇ ਨਾਲ ਬੂਟੇ ਲਾਏ ਸਾਨੂੰ ਦਿਖਾਲਣ ਦੇ, ਕਹਿੰਦੇ ਵੀ ਹੁਣ ਉਮਰ ਕਾਫੀ ਹੋ ਗਈ ਆ ਤੇ ਇੱਥੇ ਟਾਈਮ ਪਾਸ ਕਰਦੇ ਆ। ਤੇ ਅੱਜ ਮੈਂ ਸਾਰਾ ਸਾਰਾ ਦਿਖਾ ਲੂੰਗਾ ਜੀ।
ਟਮਾਟਰ ਹੈਗੇ ਪਿੱਛੇ।
ਮਿਲਦੇ ਆ ਜੀ। ਅੰਕਲ ਜੀ, ਕੀ ਨਾਂ ਤੁਹਾਡਾ ਆਪਣਾ?
ਮੇਰਾ ਨਾਮ ਹੈਗਾ ਕਮਲ ਪਰਾਸ਼ਰ।
ਕਮਲ ਤੇ ਇੰਡੀਆ ਤੇ ਕਿੱਥੋਂ ਆ ਜੀ?
ਪਰਾਸ਼ਰ। ਰਾਜਪੁਰੇ ਤੋਂ।
ਰਾਜਪੁਰੇ ਤੋਂ। ਤੇ ਇਹ ਜਿਹੜੇ ਸਾਡੇ ਵੀਰ ਵੇਖਣ ਦੇ, ਉਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ 64-65 ਸਾਲ ਹੋ ਗਏ ਆ ਬਾਹਰ ਰਹਿੰਦਿਆਂ ਨੂੰ, ਤੇ ਕਦੋਂ ਆਏ ਫਿਰ ਬਾਹਰ ਜਦੋਂ ਤੁਸੀਂ?
62 ਚ ਆਇਆ ਸੀ ਇੰਗਲੈਂਡ।
ਹਾਂਜੀ।
ਤੇ ਇੰਗਲੈਂਡ ਤੋਂ ਬਾਅਦ ਫਿਰ 74 ਚ ਇੱਥੇ ਆਇਆ ਸੀ।
ਉਸ ਟਾਈਮ ਫਿਰ ਕਿੱਦਾਂ ਉੱਥੇ ਕਿੰਨੇ ਪੈਸੇ ਲੱਗੇ, ਕਿੱਦਾਂ ਆਏ ਫਿਰ ਇੰਗਲੈਂਡ 'ਚ?
ਕੁਛ ਨਹੀਂ ਸੀ, ਉਸ ਵੇਲੇ ਪੁੱਛਦੇ ਨਹੀਂ ਸੀਗਾ।
ਅੱਛਾ ਜੀ।
ਨੋ, ਨੋ, ਜਦੋਂ ਮੈਂ ਲੰਡਨ ਦੇ ਏਅਰਪੋਰਟ ਤੋਂ ਉਤਰਿਆ ਸੀਗਾ, ਐਵੇਂ ਸਿੰਗਲ ਸਟੋਰੀ ਦੇ ਘਰ ਸੀਗੇ ਛੋਟੇ ਛੋਟੇ ਜਿਹੇ।
ਹਾਂਜੀ। ਹਾਂਜੀ।
ਤੇ ਪਾਸਪੋਰਟ ਦਿਖਾਇਆ ਇਮੀਗ੍ਰੇਸ਼ਨ ਤੇ।
ਅੱਛਾ ਜੀ।
ਅੱਗੇ ਕਸਟਮਰ ਸੀ।
ਅੱਛਾ ਜੀ।
ਇੱਕ ਦੋ ਬੰਦੇ ਕਸਟਮਰ ਖੜੇ ਸੀ, ਉਸ ਤੋਂ ਬਾਅਦ ਬਾਹਰ ਚਲੇ ਗਏ। ਕੁਛ ਨਹੀਂ।
ਤੇ ਉਦੋਂ ਆਪਣੇ ਫਿਰ ਇਹ ਤਾਂ ਤੁਸੀਂ ਗੋਰਿਆਂ ਦੇ ਨਾਲ ਹੀ ਕਿਤੇ ਵਾਪਸ ਆ ਗਏ ਜੀ <laughs> ਜਦੋਂ ਕਿ ਦੇਸ਼ ਆਜ਼ਾਦ ਹੋਇਆ। ਤੇ ਇਹ ਇੰਨਾ ਇੰਨਾ ਪੁਰਾਣਾ ਸਮਾਂ, ਫਿਰ ਪਾਸਪੋਰਟ ਉੱਤੇ ਵੀਜ਼ਾ ਵੂਜ਼ਾ ਕਿੱਦਾਂ ਮਤਲਬ ਲਵਾਇਆ ਜਾਂ ਕਿੱਦਾਂ ਫਿਰ ਤਿਆਰੀ ਕੀਤੀ?
ਕੋਈ ਵੀਜ਼ਾ ਨਹੀਂ ਸੀਗਾ।
ਅੱਛਾ ਜੀ। ਉਦੋਂ ਮਨ ਵਿੱਚ ਕਿੱਦਾਂ ਆ ਗਈ ਇੱਦਾਂ ਜਾਣ ਦੀ ਵੀ ਇੰਗਲੈਂਡ ਜਾਣ ਦਾ ਜਾਂ ਕਿੱਦਾਂ?
ਪੜ੍ਹਨ ਵਾਸਤੇ ਆਏ ਸੀ ਇੰਗਲੈਂਡ 'ਚ।
ਅੱਛਾ ਜੀ।
ਹਾਂ।
ਤੇ ਕਿੰਨੀ ਪੜ੍ਹਾਈ ਤੁਸੀਂ ਕੀਤੀ ਇੰਡੀਆ ਤੋਂ ਜਾਂ ਫਿਰ ਇੱਥੇ ਆ ਕੇ?
BSc England, India 'ਚ ਕੀਤੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਆਪਣੇ London Ealing technical college 'ਚ।
ਅੱਛਾ ਜੀ।
ਉੱਥੇ ਫਿਰ ਇਲੈਕਟ੍ਰੀਕਲ ਦਾ ਕੋਰਸ ਕੀਤਾ ਸੀਗਾ।
ਅੱਛਾ ਜੀ।
ਬਾਅਦ ਫਿਰ ਕੰਮ ਕੁੰਮ ਕੀਤਾ ਤੇ ਬਾਈ ਚਾਂਸ ਇੱਥੇ ਆਇਆ ਸੀਗਾ ਸੈਰ ਕਰਨ 1974-73 'ਚ।
ਤੇ ਇਹ ਅੰਕਲ, ਜਦੋਂ ਤੁਸੀਂ ਉੱਥੇ ਇੰਗਲੈਂਡ ਦੀ ਮੈਂ ਗੱਲਾਂ ਕੁਝ ਪੁੱਛਣੀਆਂ, ਜਦੋਂ ਉੱਥੇ ਆਏ ਫਿਰ ਜਿੱਦਾਂ ਹੁਣ ਸਾਡੇ 'ਤੇ ਇਹਨਾਂ ਨੇ ਰਾਜ ਕੀਤਾ ਸੀ ਇੰਗਲੈਂਡ ਦੇ, ਤੇ ਫਿਰ ਇਹ ਕਿੱਦਾਂ ਜਿਹੜੇ ਆ ਕਿਵੇਂ ਦਾ ਕਰਦੇ ਸੀ ਵਿਵਹਾਰ ਬੰਦੇ ਆਪਣੇ ਪੰਜਾਬੀਆਂ ਨਾਲ?
62 'ਚ ਗਿਆ ਸੀਗਾ।
ਹਾਂਜੀ।
ਉਸ ਵੇਲੇ ਤਾਂ ਬਹੁਤ ਹੀ ਬੁਰਾ ਹਾਲ ਸੀਗਾ।
ਆਪਣੇ ਪੰਜਾਬੀਆਂ ਦੇ ਨਾਲ?
ਪੰਜਾਬੀ ਹੋਵੇ, ਇੰਡੀਅਨ ਕੋਈ ਹੋਵੇ, ਕੋਈ ਜਗ੍ਹਾ।
ਕਿਸੇ ਨਾਲ ਵੀ। ਅੱਛਾ ਜੀ, ਹਾਂਜੀ।
ਸਾਊਥ ਹਾਲ, ਮੈਂ ਸਾਊਥ ਹਾਲ ਗਿਆ ਸੀ, ਮੇਰੇ ਸਾਊਥ ਹਾਲ ਯਾਰ ਦੋਸਤ ਸੀਗੇ।
ਅੱਛਾ ਜੀ।
ਤੇ ਸਾਊਥ ਹਾਲ 'ਚ ਮੇਰੇ ਖਿਆਲ ਚਾਰ ਜਾਂ ਪੰਜ ਘਰ ਸੀਗੇ ਸਾਰੇ ਆਪਣੇ।
ਤੇ ਹੁਣ ਇਸ ਟਾਈਮ ਤੇ ਦੁਕਾਨਾਂ, ਗੁਰਦੁਆਰੇ, ਹਰ ਚੀਜ਼ ਬਣ ਗਈ ਹੈ ਜੀ। ਤੇ ਇਹ ਲੜਾਈਆਂ ਝਗੜੇ ਵੀ ਕਰਦੇ, ਕੁੱਟਮਾਰ ਕਰਦੇ ਜਾਂ ਇੱਦਾਂ ਭੇਦਭਾਵ ਕਿੱਦਾਂ ਦਾ ਹੁੰਦਾ ਸੀ?
ਹੁਣ ਤਾਂ ਹੁੰਦਾ ਹੋਏਗਾ, ਪਹਿਲੇ ਉਦੋਂ ਤਾਂ ਕੋਈ ਨਹੀਂ ਸੀਗਾ।
ਅੱਛਾ ਜੀ।
ਤੇ ਉਦੋਂ ਕੋਈ ਕੰਮ ਨਹੀਂ ਸੀ ਮਿਲਦਾ। ਜਿਸ ਟਾਈਮ ਦੁਕਾਨ ਜਾਓ, ਫੈਕਟਰੀ ਕੰਮ ਕਰ ਪੁੱਛਣ ਵਾਸਤੇ ਆਓ, ਬਾਹਰ ਹੀ ਨੋ ਵੈਕੈਂਸੀ ਦਾ ਬੋਰਡ ਲਗਾਇਆ ਸੀਗਾ।
ਅੱਛਾ ਜੀ।
ਤੇ ਲੱਕੀਲੀ ਸਾਡੇ ਘਰਾਂ ਦੇ ਕੋਲ, ਸਾਊਥ ਹਾਲ ਦੇ ਕੋਲ ਹੀਥ ਸ਼ਹਿਰ ਹੈਗਾ।
ਹਾਂਜੀ।
ਉਹਦੇ ਬਾਰਡਰ ਦੇ ਉੱਤੇ ਇੱਕ ਰਬੜ ਫੈਕਟਰੀ ਹੁੰਦੀ ਸੀਗੀ।
ਅੱਛਾ ਜੀ।
ਰਬੜ ਫੈਕਟਰੀ 'ਚ ਸਟੋਰਮੈਨ ਦੀ ਲੋੜ ਸੀਗੀ ਉਹਨਾਂ ਨੂੰ।
ਹਾਂਜੀ।
ਤੇ ਮੈਂ ਚਲਾ ਗਿਆ ਅੰਦਰ।
ਹਾਂਜੀ।
ਅੰਦਰ ਵੇਟਿੰਗ ਰੂਮ 'ਚ ਬਿਠਾ ਤਾ।
ਹਾਂਜੀ।
ਵੇਟਿੰਗ ਰੂਮ ਫੁੱਲ ਸੀਗਾ।
ਅੱਛਾ ਜੀ। ਹਾਂਜੀ।
ਆਪਣੇ ਬੰਦਿਆਂ ਨਾਲ।
ਅੱਛਾ ਜੀ।
ਤੇ ਉਹ ਪੜ੍ਹਿਆ ਲਿਖਿਆ ਕੋਈ ਵੀ ਨਹੀਂ ਸੀਗਾ ਸਿਵਾਏ ਮੇਰੇ ਤੋਂ।
ਅੱਛਾ ਅੱਛਾ, ਵਾਹ ਜੀ ਵਾਹ।
ਹਾਂ, ਅਤੇ ਉਹ ਪਰਸਨਲ ਮੈਨੇਜਰ ਆਇਆ, ਉਹਨੇ ਸਾਰਿਆਂ ਨੂੰ ਫਾਰਮ ਦੇ ਦਿੱਤੇ ਭਰਨ ਵਾਸਤੇ ਅਤੇ ਮੈਨੂੰ ਵੀ ਦੇ ਦਿੱਤਾ ਫਾਰਮ।
ਅੱਛਾ ਜੀ। ਅੱਛਾ ਜੀ।
ਮੈਂ ਤਾਂ 2-3 ਮਿੰਟਾਂ 'ਚ ਫਾਰਮ ਭਰ ਕੇ ਦੇ ਦਿੱਤਾ ਉਹਨੂੰ। ਉਹ ਆਇਆ, ਆ ਕੇ ਦੇਖਿਆ ਫਾਰਮ, ਦੇਖਿਆ, ਭਰਿਆ ਸੀਗਾ, ਚਲਾ ਗਿਆ।
ਅੱਛਾ ਜੀ।
ਅਤੇ ਬਾਕੀ ਜਦੋਂ ਜੋ ਚਲਾ ਗਿਆ ਤਾਂ ਫਿਰ ਬਾਕੀ ਭੈਣ ਭਰਾ ਸਾਰੇ ਆ ਗਏ। ਫਿਰ ਮੇਰਾ ਵੀ ਫਾਰਮ ਭਰ ਦਿਓ, ਮੇਰਾ ਵੀ ਫਾਰਮ ਭਰ ਦਿਓ।
ਅੱਛਾ ਜੀ। ਤੇ ਉਦੋਂ ਫਿਰ ਤਨਖਾਹ ਕਿੰਨੀ ਕੁ ਮਿਲਦੀ ਸੀ ਕਿ ਪਾਉਂਡ ਚੱਲ ਕੇ ਉਦੋਂ ਪਾਉਂਡ ਚੱਲਦੇ ਸੀ ਉਦੋਂ ਦੇ?
ਉਹ ਕੁਝ 8 ਪਾਉਂਡ, ਹਾਂ, 8 ਪਾਉਂਡ ਹਫ਼ਤੇ ਦੇ।
ਤੇ 8 ਪਾਉਂਡ ਦੇ ਇੰਡੀਆ ਉਦੋਂ ਕਿੰਨੇ ਕੁ ਬਣਦੇ ਸੀਗੇ?
13 ਦਾ ਰੇਟ ਸੀਗਾ,
13 ਰੇਟ ਸੀ।
13 ਰੁਪਏ ਦਾ ਹੀ ਹੈ।
ਤੇ ਇਸ ਟਾਈਮ ਰੇਟ ਪਤਾ ਕਿੰਨਾ ਆ ਜੀ?
ਇਸ ਵੇਲੇ ਤਾਂ 90 ਦੇ 100 ਟੱਪ ਗਿਆ, 100 ਟੱਪ ਗਿਆ।
100 ਤੋਂ ਟੱਪਿਆ ਜੀ, 100 ਤੋਂ ਟੱਪਿਆ। ਇਹਦਾ ਮਤਲਬ ਵੀ ਅਸੀਂ ਫਿਰ ਜ਼ਿਆਦਾ ਗਰੀਬ ਹੋਏ ਹਾਂ ਜੀ।
ਅਸੀਂ ਗਰੀਬ ਹੋਏ ਬਹੁਤ।
ਅਸੀਂ ਗਰੀਬ ਹੋਏ ਹਾਂ। ਫਿਰ ਉਦੋਂ ਫੈਮਲੀਆਂ ਤੇ ਕੋਈ ਵੀ ਨਹੀਂ ਹੋਣੀ, ਸਿੰਗਲ ਆਏ ਹੋਣੇ ਆ ਜਿਹੜੇ ਕਿ ਫਿਰ।
ਨਹੀਂ, ਇੱਕ ਫੈਮਿਲੀ ਸੀਗੀ ਉੱਥੇ ਸਿੱਧਵਾਂ ਪਿੰਡ ਦੀ ਸੀਗੀ ਅਤੇ ਉਹ ਵਿਚਾਰੀ ਬਹੁਤ ਨੇਕ ਫੈਮਿਲੀ ਸੀਗੀ।
ਅੱਛਾ ਜੀ। ਅੱਛਾ ਜੀ।
ਉਹ ਉਸ ਟਾਈਮ 'ਤੇ ਦੇਖੋ ਜਿੰਨੇ ਵੀ ਬੰਦੇ, ਇੱਕ ਵਾਈਫ ਸੀਗੀ, ਔਰਤ ਸੀਗੀ, ਉਹ 7-8 ਬੰਦਿਆਂ ਦਾ ਖਾਣਾ ਪਕਾਉਂਦੀ ਸੀਗੀ ਆਪ ਹੀ।
ਹਾਂਜੀ। ਅੱਛਾ ਜੀ।
ਉਹਦੇ ਹਸਬੈਂਡ ਦਾ ਨਾਂ ਸਰਵਣ ਸਿੰਘ ਸੀਗਾ ਅਤੇ ਵਾਈਫ ਦਾ ਨਾਂ ਸੀਗਾ ਹਰਬੰਸ ਕੌਰ ਸ਼ਾਇਦ।
ਹਾਂਜੀ। ਕਿੱਥੋਂ ਦੇ ਸੀਗੇ?
ਸਿੱਧਵਾਂ ਦੇ, ਸਿੱਧਵਾਂ ਪਿੰਡ ਨਕੋਦਰ ਦੇ ਕੋਲ, ਸਿੱਧਵਾਂ ਨਕੋਦਰ ਦੇ ਨਾਲ ਹੀ ਹੈਗਾ।
ਸਿੱਧਵਾ ਦੋਨਾ ਨਕੋਦਰ ਦੇ ਕੋਲ। ਅੱਛਾ ਜੀ, ਹਾਂਜੀ।
ਹਾਂ, ਉੱਥੇ ਸੀ।
ਅੱਛਾ ਅੱਛਾ ਅੱਛਾ।
ਉਹ ਵਿਚਾਰੇ ਸਾਰਿਆਂ ਨੂੰ ਰੋਟੀ ਪਕਾ ਕੇ ਦਿੰਦੀ ਸੀ, ਸਾਰਿਆਂ ਨੂੰ।
ਅੱਛਾ, ਤੇ ਗੁਰਦੁਆਰੇ ਫਿਰ ਕਿੱਦਾਂ ਮਤਲਬ ਤੇ ਇਹ ਫਿਰ ਕਿੱਦਾਂ ਬਣੀਆਂ ਗੁਰਦੁਆਰੇ ਦੀਆਂ ਸਾਰੀਆਂ ਹੋਈਆਂ?
ਗੁਰਦੁਆਰਾ ਕੋਈ ਨਹੀਂ ਸੀਗਾ। ਕੋਈ ਉਹ ਸਾਰੇ ਬਣੀਆਂ 1970s 'ਚ ਜਾ ਕੇ ਬਣੀਆਂ।
ਅੱਛਾ ਜੀ, ਇਹ ਪਰਮਿਸ਼ਨ ਲੈਣੀ ਪਈ ਜਾਂ ਕਿੱਦਾਂ?
ਨੋ ਨੋ,
ਮੰਦਿਰ ਵੀ ਬਣਾਏ ਗਏ ਹੌਲੀ ਹੌਲੀ?
ਉਹ ਸਾਰੇ ਬਾਅਦ 'ਚ। ਮੰਦਰ ਮੁੰਦਰ ਪਹਿਲੇ ਬਣੇ ਸੀਗੇ, ਮੰਦਰ ਸਾਊਥ ਵਾਲ ਨਹੀਂ ਸੀਗਾ, ਉਹ ਦੂਸਰਾ ਗਲਾਸਗੋ ਹੋ ਗਿਆ ਜਾਂ ਇੱਦਾਂ ਕਈ ਜਗ੍ਹਾ 'ਚ ਸੀਗੇ ਮੰਦਰ ਪਹਿਲਾਂ, ਪਰ ਗੁਰਦੁਆਰਾ ਨਹੀਂ ਸੀਗਾ,
ਅੱਛਾ ਅੱਛਾ। ਹਾਂਜੀ। ਅੱਛਾ ਜੀ। ਅੱਛਾ ਅੱਛਾ ਅੱਛਾ। ਤੇ ਇਹ ਫਿਰ ਜਦੋਂ ਤੁਸੀਂ ਉੱਥੇ ਰਹੇ ਮੁੜ ਕੇ ਫਿਰ ਵੀਜ਼ੇ ਜਦੋਂ ਆਉਣਾ ਜਾਣਾ ਇੰਡੀਆ ਫਿਰ ਕਿੱਦਾਂ ਵੀਜ਼ਾ ਲੈਣਾ ਪੈਂਦਾ ਸੀਗੇ?
ਕੋਈ ਨਹੀਂ ਸੀਗਾ।
ਤੇ ਨਹੀਂ ਫਿਰ ਜਿੱਦਾਂ ਇਹਨਾਂ ਵੀਜ਼ੇ ਲਾਗੂ ਕਰਤੇ ਸੀ ਨਾ ਵੀ ਤੁਸੀਂ ਕੋਈ ਵੀ ਆਉਂਦਾ।
ਇਹ ਵੀਜ਼ੇ ਸਾਰੇ ਕੀਤੇ 73 ਤੋਂ ਬਾਅਦ।
73 ਲੈ ਵੀਜ਼ੇ ਬਣਨੇ ਸ਼ੁਰੂ ਹੋਏ। ਫਿਰ ਤੁਸੀਂ ਉੱਥੇ
ਇੱਥੇ ਵੀ 73 ਤੋਂ ਬਾਅਦ ਹੋਏ।
ਇਹ ਜਰਮਨੀ। ਅੱਛਾ, ਉੱਥੇ ਜਦੋਂ ਤੁਸੀਂ ਫਿਰ ਤੁਸੀਂ ਪਾਸਪੋਰਟ ਦਾ ਉੱਥੇ ਦਾ ਲਿਆ ਨਾਗਰਿਕਤਾ,
ਨਾਗਰਿਕਤਾ ਮੈਂ ਲਈ ਸੀ 73 'ਚ।
ਤੇ ਇਹ ਫਿਰ ਜਿਹੜਾ ਇੰਡੀਆ ਵਾਲਾ ਪਾਸਪੋਰਟ ਨੂੰ ਇਤਰਾਜ਼ ਨਹੀਂ ਕਰਦੇ, ਵਾਪਸ ਲੈਂਦੇ ਸੀ ਜਾਂ ਕੀ ਅੱਧਾ ਦੋਹਰੇ ਰੱਖ ਸਕਦੇ ਸੀਗੇ?
ਉਹ ਲੈ ਲੈਂਦੇ ਸੀ। ਨਹੀਂ, ਦੋਨੋਂ ਨਹੀਂ ਰੱਖ ਸਕਦੇ।
ਅੱਛਾ,
ਹਾਂ, ਇੱਕੋ ਹੀ ਇੰਡੀਆ ਵਾਲੇ ਇੱਕੋ ਰੱਖ ਸਕਦੇ, ਪਾਕਿਸਤਾਨ ਇੱਕੋ ਰੱਖ ਸਕਦੇ।
ਠੀਕ ਆ ਜੀ। ਉੱਥੋਂ ਫਿਰ ਬਾਅਦ ਤੁਸੀਂ ਇੱਥੇ ਕਿੰਨਾ ਚਿਰ ਲਾ ਕੇ ਫਿਰ ਜਰਮਨੀ ਆਏ ਇੱਥੇ ਵਾਪਸ?
ਮੈਂ 73 'ਚ ਆਇਆ ਸੀਗਾ।
ਇੱਥੇ ਜੀ।
ਹਾਂ, ਅਤੇ ਮੈਨੂੰ ਮੁਲਕ ਅੱਛਾ ਲੱਗਾ, ਸਾਫ਼ ਸੁਥਰਾ ਲੱਗਾ, ਕਿਉਂਕਿ ਇੰਗਲੈਂਡ ਦੇ ਵਿੱਚ ਕੋਈ ਇੰਨੀ ਸਫਾਈ ਸਫੂਈ ਨਹੀਂ ਸੀਗੀ, ਹੁਣ ਵੀ ਨਹੀਂ ਹੈਗੀ ਵੈਸੇ।
ਹਾਂਜੀ। ਅੱਛਾ ਜੀ। ਅੱਛਾ ਜੀ, ਤੁਸੀਂ ਸਾਰੇ ਘੁੰਮ ਫਿਰ ਲਿਆ ਨਾ, ਅੱਜ 64 62 64 ਸਾਲ ਹੋ ਗਏ ਆ, ਬੜੀ 6 ਦਹਾਕੇ ਗੁਜ਼ਰ ਚੁੱਕੇ ਆ ਜੀ।
ਹਾਂ ਹਾਂ
ਹਾਂਜੀ।
ਹਾਂ, ਅਤੇ ਫਿਰ ਉਹ ਇੱਥੇ ਆਇਆ ਸੀ, ਇੱਥੇ ਆ ਕੇ ਰਹਿ ਗਿਆ, ਥੋੜ੍ਹਾ ਬਹੁਤਾ ਆਸਤੇ ਆਸਤੇ ਕੰਮ ਸ਼ੁਰੂ ਕੀਤਾ।
ਅੱਛਾ ਜੀ। ਅੱਛਾ, ਇੱਥੇ ਵੀ ਆਣ ਕੇ ਫਿਰ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ?
ਨੌਕਰੀ ਨਹੀਂ ਮੈਂ ਕੀਤੀ ਕੋਈ ਜਰਮਨੀ ਜਾ ਕੇ, ਕੋਈ ਇੰਗਲੈਂਡ 'ਤੇ ਕੀਤੀ ਨੌਕਰੀ ਸ਼ੁਰੂ ਸ਼ੁਰੂ 'ਚ ਕਿਸੇ।
ਅੱਛਾ, ਉੱਥੇ ਇੰਗਲੈਂਡ ਵੀ ਨਹੀਂ ਕੀਤੀ? ਹਾਂਜੀ। ਪਰ ਇਹ ਵੀ ਬੜੀ ਵੱਡੀ ਗੱਲ, ਤੁਸੀਂ ਇੰਗਲੈਂਡ ਦੇ ਵਿੱਚ ਫਿਰ ਜਦੋਂ ਇੰਗਲਿਸ਼ ਪਹਿਲਾਂ ਹੀ ਤੁਸੀਂ ਜਾਣਦੇ, ਫਿਰ ਡਾਊਨ ਮਿਸਤਰੀ ਵੀ ਕਰਦੇ ਰਹੇ ਆਪਣੇ ਬੰਦਿਆਂ ਦੀ
ਨੌਨ ਵਿੱਚ ਨਹੀਂ ਕੀਤੀ, ਪਰ ਮੈਂ ਲੋਕਾਂ ਦੇ, ਹਾਂ, ਲੋਕ ਹੈਲਪ ਲੋਕ ਕਹਿੰਦੇ ਸੀ, ਮੇਰੇ ਕੋਲ ਫਾਰਮ ਫੂਮ ਭਰਾਉਣ ਵਾਸਤੇ ਆ ਜਾਂਦੇ ਸੀਗੇ, ਭਰ ਭੁਰ ਦੇਣ।
ਹੈਲਪ ਕਰਦੇ ਰਹੇ। ਹਾਂਜੀ। ਅੱਛਾ ਜੀ। ਅੱਛਾ ਜੀ।
ਅੱਛਾ, ਇੱਥੇ ਆ ਕੇ ਫਿਰ ਤੁਸੀਂ ਕਾਰੋਬਾਰ ਸ਼ੁਰੂ ਕਾਹਦਾ ਕੀਤਾ ਫਿਰ?
ਕੱਪੜੇ ਦਾ ਕੰਮ ਕੀਤਾ ਸੀਗਾ।
ਅੱਛਾ ਜੀ।
ਆਹਿਸਤਾ ਆਹਿਸਤਾ ਵਧੀ ਗਿਆ, ਹੌਲੀ ਫਿਰ ਹੋਲਸੇਲ ਦਾ ਕੀਤਾ ਕੰਮ।
ਅੱਛਾ, ਉਦੋਂ ਜਦੋਂ ਤੁਸੀਂ ਇੱਥੇ ਆਏ, ਉਦੋਂ ਮਾਰਕ ਸੀਗੇ, ਮਾਰਕ ਬਹੁਤ ਸਸਤੇ ਸੀ, ਹੈ ਨਾ? ਅੱਛਾ, ਫਿਰ ਮਾਰਕ ਤੋਂ ਬਾਅਦ ਹੌਲੀ ਹੌਲੀ।
ਮੈਂ ਜਰਮਨੀ 'ਚ ਅੱਛਾ ਕੰਮ ਕੀਤਾ ਕੱਪੜੇ ਦਾ।
ਅੱਛਾ।
ਤੇ ਜੈਪੁਰ ਪ੍ਰਿੰਟ ਆਪਣਾ ਕਾਫੀ ਮਸ਼ਹੂਰ ਹੈਗਾ।
ਅੱਛਾ ਜੀ।
ਜਰਮਨੀ ਦੇ ਵਿੱਚ ਜੈਪੁਰ ਪ੍ਰਿੰਟ ਨੂੰ ਇੰਟਰੋਡਿਊਸ ਕਰਨ ਵਾਲਾ ਮੈਂ।
ਤੁਸੀਂ, ਅੱਛਾ ਜੀ, ਕਾਫੀ ਪੁਰਾਣੇ ਫਿਰ ਇੱਥੇ। ਹਾਂਜੀ, ਅੱਛਾ, ਅੱਛਾ, ਅੱਛਾ।
ਬਹੁਤ ਬਹੁਤ ਅੱਛਾ। ਆਪ ਹੀ ਜੈਪੁਰ ਜਾ ਕੇ ਪ੍ਰਿੰਟ ਪ੍ਰਿੰਟ ਕਰਵਾ ਕੇ ਆਉਂਦੇ ਸੀਗੇ।
ਹਾਂਜੀ। ਇਹ ਉਹੀ ਪਾਸਪੋਰਟ ਫਿਰ ਜਿਹੜਾ ਇੰਗਲੈਂਡ ਵਾਲਾ ਤੁਹਾਡਾ ਇੱਥੇ ਚੱਲਿਆ ਜੀ?
ਇੱਥੇ ਫਿਰ 1973 ਚ ਫਿਰ ਇੰਗਲਿਸ਼ ਪਾਸਪੋਰਟ ਲੈ ਲਿਆ ਸੀਗਾ ਨਾ।
ਹਾਂਜੀ।
ਫਿਰ ਇੰਡੀਅਨ ਪਾਸਪੋਰਟ ਦੇ ਦਿੱਤਾ, ਇੰਗਲਿਸ਼ ਪਾਸਪੋਰਟ ਲੈ ਲਿਆ। ਇੰਗਲਿਸ਼ ਪਾਸਪੋਰਟ ਲੈਣ ਵਾਸਤੇ ਫਿਰ ਇੱਥੇ ਪ੍ਰੋਬਲਮ ਨਹੀਂ ਆਉਂਦੀ ਨਾ ਫਿਰ।
ਅੱਛਾ ਜੀ।
ਫਿਰ ਇੱਥੇ ਵੀਜ਼ਾ ਮਿਲ ਜਾਂਦਾ ਇੱਥੇ ਦਾ।
ਇੱਥੇ ਆ ਕੇ ਫਿਰ ਤੁਸੀਂ ਆਪਣਾ ਕਾਰੋਬਾਰ ਕੀਤਾ। ਹੁਣ ਆਪਣੇ ਅੱਗੇ ਪਰਿਵਾਰ ਦੀ ਕਿੰਨਵੀਂ ਪੀੜ੍ਹੀ ਚੱਲ ਰਹੀ ਹੈ ਇੱਥੇ?
ਇੱਥੇ ਉਹੀ ਸੈਕੰਡ।
ਪੁੱਤ ਪੋਤੇ? ਪੁੱਤ ਪੋਤੇ ਹੋ ਚੁੱਕੇ ਹੈ ਨਾ ਇੱਥੇ ਵੀ ਜੀ। ਤੇ ਕਿੱਦਾਂ ਇੰਡੀਆ ਜਾਣ ਨੂੰ ਫਿਰ ਦਿਲ ਨਹੀਂ ਕਰਦਾ?
ਜਾਂਦੇ ਹੁੰਦੇ, ਮੈਂ ਸਾਲ 'ਚ ਦੋ ਦਫਾ ਜਾਂਦਾ।
ਅੱਛਾ, ਤੇ ਫਿਰ ਹੁਣ ਜਿਹੜਾ ਅਖੀਰਲਾ ਟਾਈਮ ਇੱਥੇ ਰਹਿਣਾ ਵਧੀਆ ਲੱਗਦਾ ਜਾਂ ਇੰਡੀਆ ਕਿੱਦਾਂ?
ਇੱਥੇ ਠੀਕ ਹੈ, ਇੰਡੀਆ ਤੇ ਐਡਜਸਟ ਨਹੀਂ ਹੋ ਸਕਦੇ ਹੁਣ।
ਅੱਛਾ ਜੀ। ਤੇ
ਜਾਣ ਨੂੰ ਦਿਲ ਕਰਦਾ, ਮਿਲਦੇ ਜੁਲਦੇ ਹੈਗੇ, ਘੁੰਮਦੇ ਫਿਰਦੇ ਹੈਗੇ।
ਇਹ ਇੱਕ ਸਵਾਲ ਸੀਗਾ ਮੇਰੇ ਮਨ 'ਚ ਕਿ ਜਦੋਂ ਇਹ ਜਿਹੜਾ ਜਰਮਨ ਦੋ ਹਿੱਸਿਆਂ ਦੇ ਵਿੱਚ ਸੀਗਾ, ਇਹ ਉਦੋਂ ਲੜਾਈਆਂ ਝਗੜੇ ਵੇਖੇ ਕਿ ਬਾਅਦ 'ਚ ਇਹ ਹੋਏ ਆ ਜਾਂ ਜਦੋਂ ਨਹੀਂ, ਜਦੋਂ ਇਕੱਠਾ ਹੋਇਆ ਵਾ ਤਰੁੰਗਨ ਤੇ ਹੇਸਨ?
ਹਾਂ। ਹੁਣ ਦੇਖੋ ਕੁਛ ਨਹੀਂ ਹੋਇਆ ਇੱਥੇ ਲੜਾਈ।
ਨਹੀਂ, ਤਰੁੰਗਨ ਤੇ ਹੇਸਨ ਜਿਹੜਾ ਇਕੱਠਾ ਹੋਇਆ ਸੀ, ਜਿੱਦਾਂ ਭਾਰਤ ਪਾਕਿਸਤਾਨ ਵੱਖ ਹੋਏ, ਇਹ ਇਕੱਠੇ ਦੋ ਹਿੱਸੇ ਹੋਏ ਆ ਨਾ?
ਨਹੀਂ ਹੋਇਆ ਸੀ ਸਾਫ਼ ਕਿਸੇ ਨੂੰ।
ਨਾਰਮਲ। ਅੱਛਾ ਜੀ। ਇੱਥੇ ਕਹਿੰਦੇ ਨਾ ਜਿੱਦਾਂ ਵੀ ਉਸ ਟਾਈਮ ਅਮਰੀਕਾ ਦੀ ਆਰਮੀ ਤੇ ਰਸ਼ੀਆ ਆਰਮੀ ਸੀਗੀ।
ਹਾਂ।
ਅੱਛਾ ਜੀ।
ਉਹ ਫਿਰ ਰਸ਼ੀਅਨ ਹਟ ਗਏ ਸੀ ਪਿੱਛੇ।
ਹਾਂਜੀ।
ਤੇ ਇਹ ਫਿਰ ਅੱਗੇ ਹੋ ਗਏ।
ਅੱਛਾ ਜੀ। ਅੱਛਾ ਜੀ। ਤੇ ਇਹ ਜਿਹੜੇ ਹੁਣ ਤੁਸੀਂ ਆਹ ਬੂਟੇ ਬਾਟੇ ਲਾਏ, ਫਿਰ ਇਹਨਾਂ ਚੋਂ ਇੰਡੀਆ ਦੇ ਕੀ ਕੀ ਲਾਇਆ ਜੀ ਇੱਧਰ? ਆਹ ਦਿਖਾ ਲਿਓ ਮਾੜਾ।
ਘੀਆ ਹੀ ਘੀਆ ਹੀ ਹੈ ਬਾਕੀ।
ਅੱਛਾ, ਇੰਡੀਆ ਵਾਲਾ ਘੀਆ ਹੀ ਆ ਜੀ, ਹੈਂ।
ਉਹ
ਤੇ ਕੀ ਨਾਂ ਦੱਸਿਆ ਅੰਕਲ ਜੀ ਤੁਸੀਂ ਆਪਣਾ?
ਕਮਲ ਪਰਾਸ਼ਰ।
ਕਮਲ ਭਾਜੀ, ਅੰਕਲ ਜੀ ਹੋਣੀ, ਹੈ ਨਾ। ਆਹ ਦੇਖੋ, ਉਹਨਾਂ ਦੇ ਬੂਟੇ ਲਾਏ ਹੋਏ ਆ ਮਿਰਚਾਂ ਦੇ। ਹਾਂਜੀ, ਆਹ ਸ਼ਿਮਲਾ ਮਿਰਚਾਂ ਦੇ ਤੇ ਆਹ ਕੱਦੂਆਂ ਦੇ ਆ ਜੀ। ਤੇ ਕੱਦੂ ਆ, ਇਹ ਇੰਡੀਆ ਵਾਲੇ ਕੱਦੂ, ਹਾਂਜੀ, ਸ਼ਿਮਲਾ ਮਿਰਚਾਂ ਆ ਜੀ। ਤੇ ਅੱਜ ਉਹ ਭੈਣ ਜੀ ਹੋਣਾਂ ਕੋਲ ਅਸੀਂ ਆਏ ਸੀ ਇੱਧਰ, ਉਹਨਾਂ ਨੂੰ ਇੱਕ ਫੈਮਿਲੀ ਸੀ ਪੰਜਾਬੀ, ਇਹਨਾਂ ਕੋਲ ਅਸੀਂ ਆਏ ਤੇ ਬੜਾ ਉਹਨਾਂ ਸੇਵਾ ਕੀਤਾ, ਸਾਡੀ ਰਿਸਪੈਕਟ ਕੀਤੀ ਆ। ਤੇ ਗੱਲਾਂ ਗੱਲਾਂ ਚੱਲਦਿਆਂ ਚੱਲਦਿਆਂ ਜਿੱਦਾਂ ਪਤਾ ਲੱਗਾ ਅੰਕਲ ਦੀਆਂ ਗੱਲਾਂ ਤੋਂ ਕਿ ਉਹਨਾਂ ਨੇ ਕਿੰਨਾ ਟਾਈਮ ਦਿੱਤਾ ਯੂਰਪ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਟਮਾਟਰ ਵੀ ਲੱਗੇ ਅੰਕਲ ਜੀ ਹੋਣਾਂ ਦੇ। ਤੇ ਆਹ ਵੀ ਆਪਣੇ ਕੱਦੂ, ਚੱਪਣ ਕੱਦੂ ਆ ਜੀ ਇੰਡੀਆ ਵਾਲੇ। ਹਾਂਜੀ।
ਇਹ ਹੈਗੀ ਉਹ ਕੁਕੰਬਰ।
ਹਾਂਜੀ, ਅੱਛਾ ਜੀ।
ਅਲੱਗ ਛੋਟੇ ਛੋਟੇ।
ਹਾਂਜੀ, ਲੱਗੇ ਵੀ ਆ ਜੀ ਵਿੱਚ। ਅੱਛਾ, ਇਹ ਖੀਰੇ ਆ ਜੀ।
ਖੀਰੇ ਹੈਗੇ।
ਹਾਂਜੀ, ਆਹ ਬਤਾਊਆਂ ਦੇ ਬੂਟੇ ਆ ਜੀ। ਹਾਂਜੀ, ਆਹ ਦੇਖੋ ਸਾਰੀ ਅੰਕਲ ਦੀ ਗਾਰਡਨ ਤੇ ਕਿੱਦਾਂ ਦੀ। ਤੇ ਕਦੀ ਕਦੀ ਜਿਹੜੇ ਬਜ਼ੁਰਗਾਂ ਦੇ ਅਸੀਂ ਦੁੱਖ ਜਿਹੜੇ ਆ ਸੁਣਦੇ ਆ, ਗੱਲਾਂ ਬਾਤਾਂ ਕਰਦੇ ਆ ਵੀ ਇਹਨਾਂ ਨੇ ਕੀ ਘਾਲਣਾਂ ਘਾਲੀਆਂ। ਉਹ ਕਹਿੰਦਾ ਵੀ ਸ਼ੇਰਾਂ ਦੀਆਂ ਮਾਰਾਂ ਗਿੱਦੜ ਕਰਨ ਬਹਾਰਾਂ, ਜਿਹੜੇ ਪੰਜਾਬੀ ਪੁਰਾਣੇ ਆਏ ਆ, ਉਹਨਾਂ ਦੀਆਂ ਮਿਹਨਤਾਂ ਬੋਲਦੀਆਂ। ਸਾਰਾ 84 ਸਾਲ ਅੰਕਲ ਹੋਣਾਂ ਦੀ ਉਮਰ ਹੋ ਚੁੱਕੀ ਆ ਤੇ 64 ਸਾਲ ਲਾਏ ਆ ਬਾਹਰ। ਤੇ ਦੇਖੋ ਵੀ ਅਜੇ ਵੀ ਸਰੀਰ ਪੂਰਾ ਐਂ, ਜਿਹੜੇ ਪੁਰਾਣੀਆਂ ਖੁਰਾਕਾਂ ਖਾਧੀਆਂ ਕਹਿ ਸਕਦੇ ਆ, ਸਰੀਰ ਪੂਰਾ ਐਂ ਕਾਇਮ ਆ। ਉਹਨਾਂ ਦੇ ਵਾਈਫ ਆਂਟੀ ਹੋਣੀ। ਤੇ ਅੱਜ ਦੀ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰਿਓ, ਜਰਮਨ ਤੋਂ ਬਣੀ ਆ ਇੱਕ ਪਿੰਡ ਤੋਂ। ਚੰਗਾ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ Lallybatala ਵਾਲਾ।